ਮੇਰੇ ਵੀ ਕੁਝ ਸੁਪਨੇ ਸੀ ਜੋ ਇਸ ਗੰਦੇ ਸਿਸਟਮ ਨੇ ਤੋੜ ਕੇ ਰੱਖ ਦਿੱਤੇ ਤੇ ਫਿਰ ਮੈਨੂੰ ਵੀ ਤੁਰਨਾ ਪਿਆ ਆਪਣੇ ਪਿਓ ਦਾਦਿਆਂ ਦੀ ਪੈੜ ਤੇ ਤੇ ਬਣ ਗਿਆ ਡਾਕੂਆਂ ਦਾ ਮੁੰਡਾ। ਸਤਿ ਸ਼੍ਰੀ ਅਕਾਲ, ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਪੰਜਾਬੀ ਸਿਨੇਮੇ ਦੇ ਜੇ ਗੱਲ ਕਰੀਏ ਤਾਂ ਦੇਵ ਖਰੌੜ ਦਾ ਨਾਂ ਮੂਹਰਲੀ ਕਤਾਰ ਦੇ ਵਿੱਚ ਆਉਂਦਾ ਹੈ। ਦੇਵ ਖਰੌੜ ਹਮੇਸ਼ਾ ਹੀ ਪੰਜਾਬੀ ਦਰਸ਼ਕਾਂ ਦੇ ਐਕਸ਼ਨ ਹੀਰੋ ਰਹੇ ਨੇ ਤੇ ਹੁਣ ਗੱਲ ਕਰੀਏ ਤਾਂ ਦੇਵ ਖਰੌੜ ਡਾਕੂਆਂ ਦਾ ਮੁੰਡਾ 1, 2 ਤੋਂ ਬਾਅਦ ਡਾਕੂਆਂ ਦਾ ਮੁੰਡਾ 3 ਲੈ ਕੇ ਹਾਜ਼ਰ ਨੇ, ਜਿਸ ਦਾ ਟੀਜ਼ਰ ਆ ਜਿਹੜਾ ਰਿਲੀਜ਼ ਹੋ ਚੁੱਕਿਆ ਹੈ ਤੇ ਟੀਜ਼ਰ ਨੇ ਆਉਂਦੇ ਸਾਰ ਹੀ ਕਮਾਲ ਕਰ ਦਿੱਤਾ ਹੈ। ਦਰਸ਼ਕ ਨੇ ਜਿਹੜੇ, ਖਾਸ ਕਰਕੇ ਜਿਹੜੇ ਦੇਵ ਖਰੌੜ ਦੇ ਫੈਨਸ ਨੇ, ਉਹਨਾਂ ਵੱਲੋਂ ਧੜਾ ਧੜ YouTube ਤੇ ਕਮੈਂਟ ਕੀਤੇ ਜਾ ਰਹੇ ਨੇ ਤੇ ਟ੍ਰੇਲਰ ਦੀ ਵਾਹ ਵਾਹੀ ਕੀਤੀ ਜਾ ਰਹੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਜੇ ਟ੍ਰੇਲਰ ਦੀ ਟੀਜ਼ਰ ਦੀ ਗੱਲ ਕਰੀਏ ਤਾਂ ਟੀਜ਼ਰ ਦੇ ਵਿੱਚ ਜਿਹੜੀਆਂ ਨਵੀਆਂ ਚੀਜ਼ਾਂ ਇਹ ਦੇਖਣ ਨੂੰ ਮਿਲੀਆਂ ਨੇ ਕਿ ਨਵੀਆਂ ਲੋਕੇਸ਼ਨਸ ਤੇ ਜਿਹੜੀ ਫਿਲਮ ਹੈ ਉਸ ਦਾ ਫਿਲਮਾਂਕਣ ਕੀਤਾ ਗਿਆ। ਖਾਸ ਗੱਲ ਇਹ ਆ ਕਿ ਇਸ ਦੇ ਵਿੱਚ ਇੱਕ ਫਰੈਸ਼ ਪੇਅਰ ਬਣਾਉਣ ਦੀ ਕੋਸ਼ਿਸ਼ ਕੀਤੀ ਗਈ ਆ। ਦੇਵ ਖਰੌੜ ਦੇ ਨਾਲ ਇਸ ਵਾਰ ਬਾਨੀ ਸੰਧੂ ਨਜ਼ਰ ਆਉਣ ਵਾਲੇ ਨੇ, ਜਿਨ੍ਹਾਂ ਦਾ ਮਿਊਜ਼ਿਕ ਇੰਡਸਟਰੀ ਦੇ ਵਿੱਚ ਇੱਕ ਵੱਡਾ ਨਾਮ ਹੈ। ਜੇ ਫਿਲਮ ਦੀ ਹੋਰ ਸਟਾਰ ਕਾਸਟ ਦੀ ਗੱਲ ਕਰੀਏ ਤਾਂ ਫਿਲਮ ਦੇ ਵਿੱਚ ਨਵੀ ਭੰਗੂ ਨੇ। ਖਾਸ ਗੱਲ ਇਹ ਹੈ ਕਿ ਫਿਲਮ ਦੇ ਵਿੱਚ ਪੁਲਿਸ ਅਫਸਰ ਦਾ ਜਿਹੜਾ ਕਿਰਦਾਰ ਨਿਭਾ ਰਹੇ ਨੇ ਉਹ KabirduhanSingh ਨੇ, ਜਿਨ੍ਹਾਂ ਦੀ ਅਦਾਕਾਰੀ ਟੀਜ਼ਰ ਦੇ ਵਿੱਚ ਹੀ ਇਹ ਪਤਾ ਲੱਗਦੀ ਹੈ। ਜਦੋਂ ਪੂਰੀ ਫਿਲਮ ਆਊਗੀ ਤਾਂ ਬੱਲੇ ਬੱਲੇ ਉਹ ਵੀ ਕਰਾਉਂਦੇ ਨਜ਼ਰ ਆਉਣਗੇ। LakhaLehri, RajDhaliwal, KaviRaj, Navi Bhangu, ਇਸ ਤੋਂ ਇਲਾਵਾ ਹੋਰ ਵੀ ਵੱਡੀ ਸਾਰੀ ਸਟਾਰ ਕਾਸਟ ਇਸ ਫਿਲਮ ਦੀ ਜਾਨ ਹੈ। ਜੇ ਗੱਲ ਕਰੀਏ ਤਾਂ ਫਿਲਮ ਨੂੰ ਨਰਿੰਦਰ ਅੰਬਰਸਰੀਆ ਵੱਲੋਂ ਲਿਖਿਆ ਗਿਆ ਤੇ ਫਿਲਮ ਨੂੰ ਡਾਇਰੈਕਟ ਕੀਤਾ ਹੈ ਹੈਪੀ ਰੋਡੇ ਵੱਲੋਂ। ਖਾਸ ਗੱਲ ਇਹ ਹੈ ਕਿ ਫਿਲਮ ਦੇ ਵਿੱਚ ਉਸੇ ਤਰ੍ਹਾਂ ਦਾ ਹੀ ਐਕਸ਼ਨ ਦੇਖਣ ਨੂੰ ਮਿਲੇਗਾ ਤੇ ਟੀਜ਼ਰ ਦੇ ਵਿੱਚ ਇਹ ਗੱਲ ਸਾਫ਼ ਹੋ ਗਈ ਹੈ ਕਿ ਦੇਵ ਖਰੌੜ ਨੇ ਇਸ ਵਾਰ ਆਪਣੇ ਆਪ ਤੇ ਕਾਫੀ ਮਿਹਨਤ ਕੀਤੀ ਹੈ। ਜਿਮ ਦੇ ਵਿੱਚ ਚੰਗਾ ਹੀ ਉਹਨਾਂ ਨੇ ਡੌਲੇ ਆਪਣੇ ਤਿਆਰ ਕੀਤੇ ਨੇ। ਤੁਸੀਂ ਟੀਜ਼ਰ ਦੇ ਵਿੱਚ ਵੇਖਿਆ ਹੋਣਾ ਕਿ ਦੇਵ ਖਰੌੜ ਇਸ ਵਾਰ ਪੂਰੀ ਐਨਰਜੀ ਦੇ ਨਾਲ ਨਜ਼ਰ ਆਏ ਨੇ। ਖਾਸ ਕਰਕੇ ਜਦੋਂ ਡਾਕੂਆਂ ਦਾ ਮੁੰਡਾ ਦੀ ਗੱਲ ਆਉਂਦੀ ਹੈ ਤਾਂ ਪਹਿਲੀ ਫਿਲਮ ਜਾਂ ਦੂਜੀ ਫਿਲਮ ਦੀ ਗੱਲ ਕਰਦੇ ਹਾਂ ਤਾਂ ਉਹ ਅਸਲ ਕਹਾਣੀਆਂ ਤੋਂ ਪ੍ਰੇਰਿਤ ਸੀ। ਇਹ ਫਿਲਮ ਲੱਗਦਾ ਹੈ ਕਿ ਉਹਨਾਂ ਤੋਂ ਕੁਝ ਵੱਖਰੀ ਹੋਣ ਵਾਲੀ ਹੈ, ਹਟਕੇ ਹੋਣ ਵਾਲੀ ਹੈ। ਫਿਲਮ ਦੇ ਜੇ ਸੰਗੀਤ ਦੀ ਗੱਲ ਕਰੀਏ ਤਾਂ ਉਹ ਵੀ ਬਾਕਮਾਲ ਹੋਣ ਵਾਲਾ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਟੀਜ਼ਰ ਦੇ ਵਿੱਚ ਇਹ ਸਾਬਿਤ ਕਰ ਦਿੱਤਾ ਹੈ ਨਿਰਦੇਸ਼ਕ ਨੇ, ਅਦਾਕਾਰਾਂ ਨੇ ਕਿ ਜਦੋਂ ਟੀਮ ਚੰਗੀ ਹੋਵੇ, ਜਦੋਂ ਕਲਾਕਾਰਾਂ ਦੀ ਮਿਹਨਤ ਬੋਲਦੀ ਹੋਵੇ ਤਾਂ ਸਭ ਕੁਝ ਪਿੱਛੇ ਰਹਿ ਜਾਂਦਾ ਹੈ। ਤਾਂ ਅਸੀਂ ਮਾਣ ਨਾਲ ਕਹਿ ਸਕਦੇ ਹਾਂ ਕਿ ਪੰਜਾਬੀ ਸਿਨੇਮਾ ਵੀ ਹੁਣ ਸਾਊਥ ਜਾਂ ਵੱਡੇ ਲੈਵਲ ਤੇ ਕਮਾਲ ਕਰ ਜਾ ਰਿਹਾ ਹੈ। ਤਾਂ ਇਸ ਤਰ੍ਹਾਂ ਦੀਆਂ ਫਿਲਮਾਂ ਪੰਜਾਬੀ ਸਿਨੇਮੇ ਦਾ ਇੱਕ ਵੱਡਾ ਨਾਂ ਚਮਕਾਉਣਗੀਆਂ ਚਾਰੇ ਪਾਸੇ, ਤਾਂ ਪੰਜਾਬੀ ਸਿਨੇਮੇ ਦੀ ਬੱਲੇ ਬੱਲੇ ਵੀ ਕਰਾਉਣ ਵਾਲੀਆਂ ਨੇ। ਤਾਂ ਤੁਹਾਨੂੰ ਦੱਸ ਦਈਏ ਕਿ ਫਿਲਮ ਆ ਜਿਹੜੀ 13 ਜੂਨ ਨੂੰ ਰਿਲੀਜ਼ ਹੋਣ ਵਾਲੀ ਆ। ਜਦੋਂ ਗਰਮੀ ਸਿਖਰ ਤੇ ਹੋਵੇਗੀ ਤਾਂ ਉਦੋਂ ਦੇਵ ਖਰੌੜ ਦਾ ਐਕਸ਼ਨ ਵੀ ਸਿਖਰ ਤੇ ਫਿਲਮ ਦੇ ਵਿੱਚ ਨਜ਼ਰ ਆਵੇਗਾ। ਤਾਂ ਤੁਹਾਨੂੰ ਦੱਸ ਦਈਏ ਕਿ ਖਿੱਚ ਲਓ ਤੁਸੀਂ ਵੀ ਤਿਆਰੀਆਂ, ਜਾਣਕਾਰੀ ਤੁਹਾਨੂੰ ਟੀਜ਼ਰ ਬਾਰੇ ਦੇ ਦਿੱਤੀ ਹੈ ਕਿ ਟੀਜ਼ਰ ਹੈ ਜਿਹੜਾ ਕਮਾਲ ਕਰੀ ਜਾਂਦਾ ਏ, ਚਾਰੇ ਪਾਸੇ ਬੱਲੇ ਬੱਲੇ ਕਰਵਾਉਂਦਾ ਪਿਆ ਏ। ਤਾਂ ਦੂਜੇ ਪਾਸੇ ਜੇ ਗੱਲ ਕਰੀਏ ਤਾਂ 13 ਜੂਨ ਦੇ ਵਿੱਚ ਵੀ ਕੋਈ ਬਹੁਤਾ ਸਮਾਂ ਨਹੀਂ ਰਹਿ ਗਿਆ, ਤਾਂ ਤੁਸੀਂ ਵੀ ਖਿੱਚ ਲਓ ਤਿਆਰੀ 13 ਜੂਨ ਦੀ, ਜਦੋਂ ਦੇਵ ਖਰੋੜ ਇੱਕ ਵਾਰ ਫਿਰ ਤੁਹਾਡੇ ਦਿਲਾਂ ਦੇ ਵਿੱਚ ਦਸਤਕ ਦੇਣ ਜਾ ਰਿਹਾ ਡਾਕੂਆਂ ਦਾ ਮੁੰਡਾ 3 ਦੇ ਨਾਲ। ਇਹ ਉਹੀ ਦੇਵ ਖਰੋੜ ਹੈ ਜਿਸ ਦੀ ਤੁਸੀਂ ਪਹਿਲੀ ਡਾਕੂਆਂ ਦਾ ਮੁੰਡਾ 1, 2 ਨੂੰ ਢੇਰ ਸਾਰਾ ਰੱਜਵਾਂ ਪਿਆਰ ਦਿੱਤਾ ਏ, ਤਾਂ ਹੁਣ ਡਾਕੂਆਂ ਦਾ ਮੁੰਡਾ 3 ਦੇ ਨਾਲ ਵੀ ਤੁਸੀਂ ਉਹਦੇ ਜਿਹੜੇ ਚਿੱਤ ਨੇ ਉਸ ਨੂੰ ਖੁਸ਼ ਕਰ ਦੇਵੋਗੇ। ਕਲਾਕਾਰ ਆ ਜਿਹੜਾ ਉਹ ਫਿਲਮਾਂ ਦੇ ਵਿੱਚ ਇਸੇ ਤਰ੍ਹਾਂ ਜਦੋਂ ਐਕਸ਼ਨ ਲੈ ਕੇ ਨਜ਼ਰ ਆਉਂਦਾ ਹੈ ਤਾਂ ਹਰ ਕੋਈ ਖੁਸ਼ ਹੋ ਜਾਂਦਾ ਹੈ ਕਿ ਇਸ ਤਰ੍ਹਾਂ ਦਾ ਕਲਾਕਾਰ ਪੰਜਾਬੀ ਸਿਨੇਮੇ ਦੇ ਕੋਲੇ ਹੈ, ਕਿਉਂਕਿ ਦੇਵ ਖਰੋੜ ਦੀ ਫਿਲਮ ਦੇ ਲਈ ਜਿਹੜੀ ਸ਼ਿੱਦਤ ਹੈ ਉਹ ਬੜੀ ਬਾਕਮਾਲ ਹੈ।
ਅਤੇ ਇਸ ਦੇ ਇਲਾਵਾ ਖਾਸ ਗੱਲ ਫਿਲਮ ਦੇ ਵਿੱਚ ਇਹ ਹੈ ਕਿ ਸਿੱਧੂ ਮੂਸੇਵਾਲਾ ਦੀ ਆਵਾਜ਼ ਵੀ ਡਾਕੂਆਂ ਦਾ ਮੁੰਡਾ 3 ਦੇ ਵਿੱਚ ਸੁਣਨ ਨੂੰ ਮਿਲੇਗੀ। ਇਹ ਜਾਣਕਾਰੀ ਵੀ ਦੇਵ ਖਰੋੜ ਹੋਣਾਂ ਵੱਲੋਂ ਦਿੱਤੀ ਗਈ ਸੀ ਕਿ ਡਾਕੂਆਂ ਦਾ ਮੁੰਡਾ 3 ਦੇ ਵਿੱਚ ਸਿੱਧੂ ਮੂਸੇਵਾਲਾ ਦੇ ਇੱਕ ਗੀਤ ਨੂੰ ਰੀਕ੍ਰੀਏਟ ਕੀਤਾ ਜਾਵੇਗਾ, ਨਵੇਂ ਮਿਊਜ਼ਿਕ ਦੇ ਨਾਲ ਲਾਂਚ ਕੀਤਾ ਜਾਵੇਗਾ, ਜਿਸ ਦੇ ਨਾਲ ਸਿੱਧੂ ਮੂਸੇਵਾਲਾ ਦੇ ਫੈਨਸ ਵੀ ਕਾਫੀ ਐਕਸਾਈਟਡ ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਨੂੰ ਆਪਣੇ ਮਨਪਸੰਦ ਕਲਾਕਾਰ ਦੀ ਆਵਾਜ਼ ਵੀ ਇਸ ਫਿਲਮ ਦੇ ਵਿੱਚ ਸੁਣਨ ਨੂੰ ਮਿਲੇਗੀ। ਸੋ ਤੁਸੀਂ ਵੀ ਖਿੱਚ ਲਓ ਤਿਆਰੀ, 13 ਜੂਨ 2025 ਨੂੰ ਆ ਰਿਹਾ ਹੈ ਡਾਕੂਆਂ ਦਾ ਮੁੰਡਾ 3।